ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਇਹ ਕਹਾਣੀ kulwantsinghvirk ਦੀ ਲਿਖੀ ਹੋਈ ਆ ਤੇ ਆਓ ਸੁਣਦੇ ਹਾਂ ਕਹਾਣੀ ਮਾਂ। ਸ਼ੰਕਰ ਦੇ ਵਿਆਹ ਹੋਏ ਨੂੰ ਹਾਲੇ ਮਸਾਂ 6 ਮਹੀਨੇ ਹੀ ਹੋਏ ਸੀ, ਪਰ ਉਸ ਜੋੜੀ ਦਾ ਆਪਸ ਵਿੱਚ ਪਿਆਰ ਇੱਕ ਕਹਾਣੀ ਬਣ ਟੁਰਿਆ ਸੀ। ਜੇ ਉਸਨੂੰ ਆਪਣੀ ਪਤਨੀ ਬਣਾਉਣ ਲਈ ਦੁਨੀਆ ਦੇ ਸਾਰੇ ਦੇਸ਼ਾਂ ਵਿੱਚੋਂ ਆਪਣੀ ਪਸੰਦ ਚੁਣਨ ਲਈ ਆਖਿਆ ਹੋਵੇ ਤਾਂ ਉਹ ਆਪਣੀ ਹੋਣ ਵਾਲੀ ਪਤਨੀ ਨੂੰ ਹੀ ਚੁਣੇਗਾ। ਨਾਲ-ਨਾਲ ਉਸਨੂੰ ਇਹ ਵੀ ਵਿਸ਼ਵਾਸ ਸੀ ਕਿ ਉਸਦੀ ਪਤਨੀ ਵੀ ਠੀਕ ਇਸੇ ਤਰ੍ਹਾਂ ਹੀ ਕਰੇਗੀ। ਆਪਣੀ ਪਤਨੀ ਦੇ ਦਿਲ ਵਿੱਚ ਇੰਨਾ ਪਿਆਰ ਉਤਪੰਨ ਕਰ ਸਕਣ 'ਤੇ ਉਸਨੂੰ ਆਪ ਬੜੀ ਹੈਰਾਨੀ ਸੀ। 24 ਘੰਟਿਆਂ ਵਿੱਚੋਂ ਜਿਹੜੇ 6-7 ਘੰਟੇ ਉਸਨੂੰ ਆਪਣੇ ਕਾਰ ਵਿਹਾਰ ਲਈ ਘਰੋਂ ਬਾਹਰ ਰਹਿਣਾ ਪੈਂਦਾ ਸੀ, ਉਹਨਾਂ ਵਿੱਚ ਹੀ ਉਹ ਉੱਧਰ ਜਾਂਦੀ ਸੀ। ਫਿਰ ਘਰ ਆਏ ਨੂੰ ਘੁੱਟ-ਘੁੱਟ ਕੇ ਮਿਲਦੀ ਸੀ। ਉਸਦੇ ਹਲਕਾ ਜਿਹਾ ਗੁੱਸਾ ਜਾਂ ਰੁੱਖਾ ਹੋਣ 'ਤੇ ਉਹ ਅਤੀ ਦੁਖੀ ਹੁੰਦੀ ਸੀ। ਉਸਦੀਆਂ ਛੋਹਾਂ ਤੋਂ ਬਿਨਾਂ ਉਸਦਾ ਅੰਗ-ਅੰਗ ਖੁੱਸਦਾ ਰਹਿੰਦਾ ਸੀ। ਕੋਈ 5 ਮਹੀਨੇ ਹੋਏ ਜਦੋਂ ਇੱਕ ਸਵੇਰ ਚਾਅ ਨਾਲ ਉਛਲਦੀ ਉਸਦੀ ਪਤਨੀ ਨੇ ਕਿਹਾ, "ਜੀ ਇੱਕ ਗੱਲ ਏ।" "ਕੀ ਗੱਲ ਏ?" ਸ਼ੰਕਰ ਨੇ ਪੁੱਛਿਆ। ਫਿਰ ਉਹ ਗੱਲ ਕਰਨੋਂ ਰੁਕ ਗਈ। ਕੁਝ ਚਿਰ ਪਿੱਛੋਂ ਬੋਲੀ ਕਿ ਜੀ ਮੈਨੂੰ ਲਫ਼ਜ਼ ਨਹੀਂ ਲੱਭਦੇ। ਫਿਰ ਉਸਨੇ ਚੁੰਨੀ ਨਾਲ ਆਪਣਾ ਮੂੰਹ ਕੱਜ ਲਿਆ ਸੀ। ਇੰਨੇ ਨੂੰ ਹੀ ਸ਼ੰਕਰ ਭਾਵ ਸਮਝ ਗਿਆ ਸੀ। ਇਸ ਤੋਂ ਪਿੱਛੋਂ ਉਹ ਹਰ ਵੇਲੇ ਆਲਸੀ ਜਿਹੀ ਮੰਜੇ 'ਤੇ ਪਈ ਰਹਿੰਦੀ ਸੀ। ਬਣਨਾ ਸੰਵਰਨਾ ਉਸਨੂੰ ਭੁੱਲ ਗਿਆ ਸੀ। ਜੇ ਉਹ ਰੋਟੀ ਖਾਂਦੀ ਤਾਂ ਉਲਟੀ ਕਰ ਦਿੰਦੀ ਸੀ। ਕਦੇ-ਕਦੇ ਨਿੰਬੂ ਮੰਗਵਾ ਕੇ ਸਵਾਦ ਨਾਲ ਖਾਂਦੀ ਸੀ। ਇੱਕ ਮਹੀਨਾ ਉਹ ਇਸ ਤਰ੍ਹਾਂ ਰਹੀ, ਫਿਰ ਹੌਲੀ-ਹੌਲੀ ਠੀਕ ਹੋ ਗਈ। ਹੁਣ ਉਹ ਆਪਣੀਆਂ ਪੁਰਾਣੀਆਂ ਤੇ ਘੁੱਟਵੀਆਂ ਕਮੀਜ਼ਾਂ ਪਾ ਕੇ ਆਪਣੇ ਪੇਟ ਦਾ ਅੰਦਾਜ਼ਾ ਕਰਦੀ ਸੀ। ਜੇ ਕਿਸੇ ਵੇਲੇ ਇਹ ਕਮੀਜ਼ ਵਿੱਚੋਂ ਬਾਹਰ ਨਿਕਲਦਾ ਦਿਸਦਾ ਤਾਂ ਉਹ ਖੁਸ਼ ਹੁੰਦੀ ਸੀ, ਭਾਵੇਂ ਇਹ ਜ਼ਿਆਦਾ ਪਾਣੀ ਪੀਣ ਕਰਕੇ ਹੀ ਹੋਵੇ। ਉਸਦੀ ਬਿਰਤੀ ਹਰ ਵੇਲੇ ਆਪਣੇ ਆਉਣ ਵਾਲੇ ਬੱਚੇ 'ਤੇ ਲੱਗੀ ਰਹਿੰਦੀ ਸੀ। ਜਦ ਉਹ ਆਪਣੀਆਂ ਸਹੇਲੀਆਂ ਨਾਲ ਘੰਟਿਆਂ ਬੱਧੀ ਉਸੇ ਦੀਆਂ ਗੱਲਾਂ ਕਰਦੀ ਰਹਿੰਦੀ ਸੀ ਤਾਂ ਉਹ ਉਸਦੇ ਪਾਗਲਪਨ 'ਤੇ ਹੱਸਦੀਆਂ ਸੀ। ਹੁਣ ਉਸਨੂੰ ਦਿਨ ਦਾ ਪਤਾ ਨਹੀਂ ਸੀ ਤੇ ਰਾਤ ਦਾ ਪਤਾ ਨਹੀਂ ਸੀ। ਖਾਣ ਪੀਣ ਦਾ ਵੀ ਕੁਝ ਖਿਆਲ ਨਹੀਂ ਸੀ। ਆਪਣੇ ਪੇਕਿਆਂ ਤੇ ਕਾਲਜ ਦੀਆਂ ਸਹੇਲੀਆਂ ਨੂੰ ਖ਼ਤ ਪਾਉਣ ਦਾ ਵੀ ਚੇਤਾ ਨਹੀਂ ਸੀ। ਰੱਬ ਵੀ ਉਸਨੂੰ ਭੁੱਲਿਆ ਹੋਇਆ ਸੀ। ਉਸਨੂੰ ਕੇਵਲ ਆਪਣੇ ਆਉਣ ਵਾਲੇ ਬੱਚੇ ਦਾ ਖਿਆਲ ਸੀ ਤੇ ਇਸ ਖਿਆਲ ਵਿੱਚ ਉਹ ਦਿਨ ਰਾਤ ਤਾਰੀਆਂ ਲਾਉਂਦੀ ਰਹਿੰਦੀ ਸੀ। ਉਸ ਦੀਆਂ ਵਧੇਰੀਆਂ ਗੱਲਾਂ ਹੁਣ ਹੋਣ ਵਾਲੇ ਬੱਚੇ ਬਾਰੇ ਹੁੰਦੀਆਂ ਸੀ। "ਦੇਖੋ ਜੀ, ਮੈਨੂੰ ਕੋਈ ਬਿਮਾਰੀ ਤਾਂ ਨਹੀਂ ਹੋ ਗਈ?" ਉਹ ਆਪਣੇ ਪੇਟ ਵੱਲ ਇਸ਼ਾਰਾ ਕਰਕੇ ਹੱਸਦੀ-ਹੱਸਦੀ ਆਖਦੀ, "ਇਹ ਕਿੰਨਾ ਵਧ ਗਿਆ ਏ, ਤੁਸੀਂ ਕੋਈ ਮੇਰਾ ਇਲਾਜ ਕਿਉਂ ਨਹੀਂ ਕਰਾਂਦੇ? ਇੱਧਰ ਵੇਖੋ ਖਾਂ ਭਲਾ, ਮੈਂ ਇਸ ਤਰ੍ਹਾਂ ਤੁਹਾਡੇ ਘਰ ਆਈ ਸੀ?" ਤਾਂ ਸ਼ੰਕਰ ਹੱਸ ਪੈਂਦਾ। ਫਿਰ ਇੱਕ ਦਿਨ ਅੱਖਾਂ 'ਤੇ ਹੱਥ ਲਾ ਕੇ ਉਸਨੇ ਕਿਹਾ, "ਜੀ ਜ਼ਰਾ ਧਿਆਨ ਨਾਲ ਵੇਖੋ ਖਾਂ, ਮੇਰੀਆਂ ਅੱਖਾਂ ਦਾ ਹੇਠਲਾ ਥਾਂ ਕਾਲਾ ਹੋ ਗਿਆ ਹੈ। ਕੱਲ੍ਹ ਮਿੰਦੀ ਦੀ ਭੂਆ ਮਿਲੀ ਸੀ, ਉਹ ਬੜੀ ਸਿਆਣੀ ਹੈ, ਕਹਿੰਦੀ ਸੀ ਤੇਰੀਆਂ ਅੱਖਾਂ ਹੇਠਾਂ ਕਾਲੇ ਘੇਰੇ ਪੈ ਗਏ, ਤੈਨੂੰ ਜ਼ਰੂਰ ਕੁਝ ਹੋਣ ਵਾਲਾ ਹੈ। ਸੱਚੀਂ ਉਸਨੇ ਅੱਖਾਂ ਤੋਂ ਹੀ ਬੁੱਝ ਲਿਆ ਸੀ। ਉਸੇ ਤਰ੍ਹਾਂ ਹੀ ਮੈਂ ਸਾੜੀ ਪਾਈ ਹੋਈ ਸੀ, ਕੁਝ ਪਤਾ ਨਹੀਂ ਸੀ ਲੱਗਦਾ। ਇੱਕ ਦਿਨ ਇੱਕ ਸਾਬਣ ਵੇਚਣ ਵਾਲਾ ਵਾਲਾ ਉਹਨਾਂ ਦੇ ਘਰ ਕੋਲੋਂ ਸਾਬਣ ਵੇਚਦਾ ਲੰਘਿਆ। "ਸਾਬਣ ਲੈ ਲੈ, ਦੇਸੀ ਸਾਬਣ।" ਉਸ ਨੇ ਹੋਕਾ ਲਾਇਆ। "ਸਿਰ ਮਾਰੀਏ ਦੇਸੀ ਸਾਬਣ ਨੂੰ ਹੁਣੇ ਹੀ," ਉਸ ਨੇ ਹੱਸਦੀ ਹੋਈ ਨੇ ਕਿਹਾ। "ਜਦੋਂ ਸਾਡੇ ਘਰ ਪੋਤੜੇ ਧੋਣ ਲਈ ਹੋਣਗੇ, ਉਦੋਂ ਲਵਾਂਗੇ ਫਿਰ ਲਾਂਗ ਤੈਥੋਂ ਦੇਸੀ ਸਾਬਣ।" ਬੱਚੇ ਨੂੰ ਮਹਿਸੂਸ ਕਰਦਿਆਂ ਉਸਦਾ ਸਿਰ ਅਸਮਾਨ ਤੱਕ ਜਾ ਪਹੁੰਚਦਾ। ਉਹ ਦੁਨੀਆਂ ਵਿੱਚ ਹੁਣ ਕਿਸੇ ਨੂੰ ਗਿਣਦੀ-ਮਿੱਥਦੀ ਹੀ ਨਹੀਂ ਸੀ। ਇੱਕ ਦਿਨ ਉਸਨੇ ਸ਼ੰਕਰ ਨੂੰ ਆਪਣੇ ਪੇਕਿਆਂ ਦੇ ਕਿਸੇ ਮੁੰਡੇ ਦੀ ਗੱਲ ਸੁਣਾਈ। ਇਹ ਮੁੰਡਾ ਉਸਦੇ ਕੁਆਰੇ ਹੁੰਦਿਆਂ ਸਾਈਕਲ 'ਤੇ ਉਸਦਾ ਪਿੱਛਾ ਕਰਦਾ ਹੁੰਦਾ ਸੀ। "ਇੱਕ ਵਾਰ ਉਹ ਮੈਨੂੰ ਸੜਕ 'ਤੇ ਮਿਲਿਆ। ਉਸ ਬੜੇ ਫ਼ਖ਼ਰ ਨਾਲ ਕਿਹਾ, 'ਬੀਜੀ ਮੇਰੇ ਨਾਲ ਚੱਲ।' ਮੈਂ ਐਵੇਂ ਹੀ ਉਸਨੂੰ ਵਿਖਾਉਣ ਦੀ ਮਾਰੀ ਢਿੱਡ ਅਗਾਂਹ-ਅਗਾਂਹ ਕਰਕੇ ਔਖੀ-ਔਖੀ ਹੋ ਕੇ ਤੁਰਨ ਲੱਗ ਪਈ।" ਉਹ ਇਸ ਤਰ੍ਹਾਂ ਬੋਲ ਰਹੀ ਸੀ ਜਿਵੇਂ ਉਸ ਨੇ ਆਪਣੇ ਮੋਢਿਆਂ 'ਤੇ ਫ਼ੌਜੀ ਅਫ਼ਸਰ ਹੋਣ ਦੀਆਂ ਨਿਸ਼ਾਨੀਆਂ ਕਿਸੇ ਸ਼ਰੀਕ ਨੂੰ ਵਿਖਾਈਆਂ ਹੋਣ। ਇੱਕ ਦਿਨ ਸ਼ੰਕਰ ਨੇ ਪਿਆਰ ਨਾਲ ਉਸ ਦਾ ਗਲ ਘੁੱਟਿਆ। "ਤੈਨੂੰ ਮਾਰ ਦਿਆਂ?" ਉਸ ਗਲ ਘੁੱਟਦਿਆਂ ਹੋਇਆਂ ਪੁੱਛਿਆ। "ਮੈਂ ਨਹੀਂ ਮਰ ਸਕਦੀ," ਉਸ ਇੱਕ ਜੇਤੂ ਸੁਰ ਵਿੱਚ ਜਵਾਬ ਦਿੱਤਾ। "ਹੁਣ ਮੈਂ ਪਿੱਛੇ ਆਪਣੀ ਨਿਸ਼ਾਨੀ ਛੱਡ ਕੇ ਹੀ ਮਰਾਂਗੀ।" ਕਈ ਵਾਰ ਜਦ ਉਹ ਇਕੱਲੀ ਆਪਣੇ ਬੱਚੇ ਨੂੰ ਸੁਪਨੇ ਲੈਂਦੀ-ਲੈਂਦੀ ਥੱਕ ਜਾਂਦੀ ਤਾਂ ਸ਼ੰਕਰ ਨੂੰ ਵੀ ਆਪਣੇ ਨਾਲ ਰਲਾ ਲੈਂਦੀ ਸੀ। "ਜੀ, ਤੁਸੀਂ ਮੇਰੇ ਬੱਚੇ ਨੂੰ ਪਿਆਰ ਕਰਿਆ ਕਰੋਗੇ?" "ਆਹੋ, ਕਰਾਂਗਾ।" "ਬੜਾ?" "ਜੀ ਨਹੀਂ, ਤੁਸੀਂ ਨਹੀਂ ਕਰਨਾ," ਉਸ ਸ਼ਿਕਾਇਤ ਵਜੋਂ ਕਿਹਾ। ਪਰ ਇੱਕ ਹੋਰ ਖ਼ਿਆਲ ਅੜਨ 'ਤੇ ਉਸ ਗੱਲ ਦਾ ਰੰਗ ਵਰਤਾ ਗਿਆ। "ਪਰ ਥੋੜ੍ਹਾ ਬਹੁਤਾ ਤਾਂ ਤੁਹਾਨੂੰ ਕਰਨਾ ਹੀ ਪਊ।" ਫਿਰ ਕਿਹਾ, "ਪਰ ਥੋੜ੍ਹਾ ਬਹੁਤਾ ਤਾਂ ਤੁਹਾਨੂੰ ਕਰਨਾ ਪਊ। ਫਿਰ ਅਸੀਂ ਦੋ ਹੋਵਾਂਗੇ। ਤੁਸੀਂ ਸਾਨੂੰ ਆਪਣੇ ਮਨੋਂ ਨਹੀਂ ਕੱਢ ਸਕੋਗੇ। ਜੇ ਇੱਕ ਨੂੰ ਕੱਢੋਗੇ ਤਾਂ ਦੂਸਰਾ ਅੱਖਾਂ ਸਾਹਮਣੇ ਆ ਜਾਊ।" ਇੱਕ ਦਿਨ ਸ਼ੰਕਰ ਸਵੇਰੇ ਉੱਠ ਕੇ ਮੰਜੀ 'ਤੇ ਬੈਠਾ ਸੀ। ਉਸਦੀ ਪਤਨੀ ਹਾਲੇ ਲੇਟੀ ਹੋਈ ਸੀ। ਲੇਟੀ-ਲੇਟੀ ਉਹ ਹੱਥ ਆਪਣੇ ਪੇਟ ਨਾਲ ਟੋਹ ਰਹੀ ਸੀ। ਇੱਕ ਥਾਂ ਉਸ ਨੇ ਆਪਣੀਆਂ ਉਂਗਲਾਂ ਰੱਖ ਕੇ ਸ਼ੰਕਰ ਨੂੰ ਆਵਾਜ਼ ਮਾਰੀ, "ਦੇਖੋ ਜੀ, ਤੁਹਾਨੂੰ ਇੱਕ ਮਦਾਰੀ ਦਾ ਤਮਾਸ਼ਾ ਵਿਖਾਵਾਂ। ਹੁਣ ਬੇਬੀ ਇੱਥੇ ਹੈ, ਇੱਕ ਪਲ ਵਿੱਚ ਕਿਸੇ ਹੋਰ ਥਾਂ ਚਲਾ ਜਾਵੇਗਾ।" ਫਿਰ ਇੱਕਦਮ ਉਸ ਕੁਝ ਸੋਚ ਕੇ ਕਿਹਾ, "ਜੀ, ਜ਼ਰਾ ਇੱਥੇ ਆਓ ਨਾ।" "ਕੀ ਗੱਲ ਏ?" ਸ਼ੰਕਰ ਨੇ ਨੇੜੇ ਆ ਕੇ ਪੁੱਛਿਆ। "ਮੇਰੇ ਪੇਟ ਨਾਲ ਕੰਨ ਲਾ ਕੇ ਸੁਣੋ, ਤੁਹਾਨੂੰ ਭਲਾ ਬੇਬੀ ਦੇ ਸਾਹ ਲੈਣ ਦੀ ਆਵਾਜ਼ ਆਉਂਦੀ ਆ?" ਸ਼ੰਕਰ ਨੇ ਪੇਟ ਨਾਲ ਕੰਨ ਲਾ ਕੇ ਸੁਣਨ ਦੀ ਕੋਸ਼ਿਸ਼ ਕੀਤੀ, ਪਰ ਉਸਨੂੰ ਸੁਣਾਈ ਕੁਝ ਨਾ ਦਿੱਤਾ। "ਮੈਨੂੰ ਤਾਂ ਕੁਝ ਨਹੀਂ ਸੁਣੀਂਦਾ," ਉਹ ਸ਼ਰਮਿੰਦੇ ਜਿਹੇ ਹੋ ਕੇ ਕਿਹਾ। "ਅਜੇ ਖ਼ੌਰੇ ਸਾਹ ਨਾ ਲੈਣ ਲੱਗਾ ਹੋਵੇ," ਉਸਦੀ ਪਤਨੀ ਨੇ ਆਪਣੇ ਆਪ ਨੂੰ ਹੌਸਲਾ ਦਿੱਤਾ। ਉਸਨੂੰ ਅਫ਼ਸੋਸ ਸੀ ਕਿ ਉਸਦੇ ਆਪਣੇ ਕੰਨ ਉਸਦੇ ਪੇਟ ਤੱਕ ਨਹੀਂ ਪਹੁੰਚ ਸਕਦੇ ਸਨ, ਨਹੀਂ ਤਾਂ ਉਹ ਆਪ ਆਪਣੇ ਬੱਚੇ ਦੇ ਧੜਕਣ ਸੁਣ ਲੈਂਦੀ। ਫਿਰ ਉਸਦਾ ਖ਼ਿਆਲ ਕੁਝ ਮਹੀਨੇ ਅੱਗੇ ਦੌੜ ਗਿਆ। "ਜੀ, ਇਹ ਬੜਾ ਔਖਾ ਕੰਮ ਐ," ਉਹ ਬੱਚਾ ਜੰਮਣ ਦੇ ਖ਼ਿਆਲ ਕਰਕੇ ਬੋਲੀ। "ਮੈਨੂੰ ਪੀੜਾਂ ਹੋਣਗੀਆਂ, ਫਿਰ ਮੈਂ ਚੀਕਾਂ ਮਾਰਾਂਗੀ।" ਬੱਚੇ ਦੀ ਪ੍ਰਾਪਤੀ ਲਈ ਪੀੜਾਂ ਦੇ ਖ਼ਿਆਲ 'ਤੇ ਵੀ ਉਹ ਹੱਸ ਛੱਡਿਆ। ਉਸਦੀ ਕਲਪਨਾ ਦੀ ਇਸ ਉਡਾਰੀ 'ਤੇ ਸ਼ੰਕਰ ਨੂੰ ਵੀ ਹਾਸਾ ਆ ਗਿਆ। ਹੱਸਦੇ-ਹੱਸਦੇ ਉਸ ਦੇ ਨੰਗੇ ਪੇਟ 'ਤੇ ਇੱਕ ਪਟੋਕੀ ਮਾਰੀ। "ਜੀ ਨਾ ਜੀ, ਮੇਰੇ ਬੇਬੀ ਨੂੰ ਕਿਉਂ ਮਾਰਦੇ ਓ? ਮੇਰਾ ਬੇਬੀ ਬੜਾ ਲਾਡਲਾ, ਬੜਾ ਪਿਆਰਾ ਏ। ਮੈਂ ਵੀ ਪਿਆਰਾ ਹਾਂ ਕਿ ਨਹੀਂ?" ਸ਼ੰਕਰ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਬੱਚੇ ਨੇ ਪੇਟ ਵਿੱਚ ਪਏ ਨੇ ਹੀ ਸਾਰਾ ਮੈਦਾਨ ਮਾਰ ਲਿਆ ਹੋਵੇ। "ਤੁਸੀਂ, ਤੁਸੀਂ ਬੜੇ ਹੀ ਪਿਆਰੇ ਹੋ, ਤੁਸੀਂ ਬੜੇ ਹੀ ਚੰਗੇ ਹੋ," ਉਸਦੀ ਪਤਨੀ ਨੇ ਢਿੱਡ 'ਤੇ ਹੱਥ ਫੇਰ ਕੇ ਕਿਹਾ। "ਤੁਸਾਂ ਮੈਨੂੰ ਇਹ ਦਿੱਤਾ ਹੈ।